ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਤੇ ਅਤਿਆਚਾਰ ਕਰਨ ਵਾਲਿਆਂ ਨੂੰ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ। ਡਾਕਟਰ ਤੇ ਅਤਿਆਚਾਰ ਕਰਨ ਵਾਲਿਆਂ ਨੂੰ ਅਰੈਸਟ ਕਰੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਗਗਨਦੀਪ ਸਿੰਘ ਹੈ ਜੀ।
ਜਿਹੜਾ ਹਸਪੀਟਲ ਦੇ ਵਿੱਚ ਅੱਜ ਤੁਸੀਂ ਜਿਹੜਾ ਹੈਗਾ ਸਟ੍ਰਾਈਕ ਤੇ ਗਏ ਹੋ, ਕੀ ਮੈਟਰ ਅੱਜ, ਕਿਉਂ ਸਟ੍ਰਾਈਕ ਤੇ ਜਾਣਾ ਪਿਆ ਤੁਹਾਨੂੰ?
ਹਾਂਜੀ। ਇਹ ਮਰੀਜ਼ ਦੇ ਵੱਲੋਂ ਬਦਤਮੀਜ਼ੀ ਜੀ, ਹੱਥੋਂ ਪਾਈ ਦੇ ਕਰਕੇ ਉਹਦੇ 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 ਕਾਰਵਾਈ ਦੀ ਰਿਕੁਐਸਟ ਕਰ ਰਹੇ ਹਾਂ ਜੀ। ਇਸੇ ਲਈ ਸਾਰਾ ਹਸਪੀਟਲ ਸਟ੍ਰਾਈਕ ਤੇ ਹੈ ਜੀ।
ਕੀ ਮੈਟਰ ਹੋਇਆ ਸੀਗਾ?
ਹਸਪੀਟਲ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਆਇਆ ਜੀ। ਉਸ ਤੋਂ ਬਾਅਦ ਅ, ਰਾਤ ਕਰੀਬ ਦਸ ਵਜੇ ਦੀ ਗੱਲ ਹੈ ਜੀ।
ਕਦੋਂ ਦੀ ਗੱਲ ਹੈ ਜੀ?
ਉਸ ਤੋਂ ਬਾਅਦ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਆਇਆ, ਉਹਦਾ ਚੈੱਕਅਪ ਕੀਤਾ ਗਿਆ ਜੋ ਕਿ ਠੀਕ ਸੀ ਚੈੱਕਅਪ ਉਹਦਾ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਦੇ ਹੋਏ ਪੇਸ਼ੈਂਟ ਹੱਥੋਂ ਪਾਈ ਕਰਨੀ ਸਟਾਰਟ ਕਰਤੀ, ਬਦਤਮੀਜ਼ੀ ਬੋਲਣਾ, ਧਮਕਾਉਣਾ। ਉਸ ਤੋਂ ਬਾਅਦ ਔਨ ਡਿਊਟੀ ਕਮਰੇ ਦੇ ਵਿੱਚ ਘੇਰਾ ਪਾਉਣਾ ਮੈਨੂੰ। ਔਰ ਮੈਂ ਤੁਰੰਤ ਪੀਸੀਆਰ ਨੂੰ ਇਨਫੋਰਮ ਕੀਤਾ ਇਹਦੇ ਰਿਗਾਰਡਿੰਗ। ਪੀਸੀਆਰ ਤੋਂ ਬਾਅਦ ਮੈਂ ਆਪਣੇ ਮੌਕੇ ਦੇ ਇੰਚਾਰਜ ਐਸਐਮਓ ਸਰ, ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਅ, ਮਦਦ ਲਈ ਡਾਕਟਰ ਰਾਜਕੁਮਾਰ ਨੂੰ ਭੇਜਿਆ ਰਾਤ। ਐਂਡ ਉਸ ਤੋਂ ਬਾਅਦ ਅਸੀਂ ਰਿਕੁਐਸਟ ਕਰ ਰਹੇ ਹਾਂ ਜੀ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਦੀਪ ਦੀਪਲੇਖ ਸਿੰਘ ਬਾਜਵਾ ਹੈਗਾ, ਮੈਡੀਸਨ ਸਪੈਸ਼ਲਿਸਟ, Civil ਹਸਪਤਾਲ ਬਰਨਾਲੇ ਤੋਂ ਜੀ।
ਕੀ ਮੈਟਰ ਹੋਇਆ ਜਿਹੜਾ ਹੜਤਾਲ ਤੇ ਤੁਹਾਨੂੰ ਜਾਣਾ ਪਿਆ?
ਇਹ ਸਾਡੇ ਡਾਕਟਰ ਗਗਨ ਹੈਗੇ ਨੇ, ਇਹਨਾਂ ਇਹ ਰਾਤ ਡਿਊਟੀ ਤੇ ਸੀਗੇ, ਐਮਰਜੈਂਸੀ ਡਿਊਟੀ ਤੇ। ਉੱਥੇ ਇੱਕ ਪੇਸ਼ੈਂਟ ਆਇਆ ਜੀ। ਪੇਸ਼ੈਂਟ ਦੇ ਜਿਹੜੇ ਨਾਲ ਦੇ ਨੇ, ਉਹਨਾਂ ਨੇ ਇਹਨਾਂ ਨਾਲ ਬਦਤਮੀਜ਼ੀ ਕੀਤੀ ਹੈ ਤੇ ਇਹਨਾਂ ਨੂੰ ਕਾਲਰ ਤੋਂ ਵੀ ਫੜਿਆ। ਤੇ ਉਸ ਤੋਂ ਬਾਅਦ ਇਹਦੇ ਰਿਲੇਟਡ ਆਪਣੇ ਕੋਲੇ ਇਹਨਾਂ ਨੇ ਐਮਐਲਆਰ ਵੀ ਕਟਾਈ ਹੈਗੀ ਆ ਤੇ ਇਹਦੀ ਪੁਲਿਸ ਇਨਫੋਰਮੇਸ਼ਨ ਆਲਰੇਡੀ ਕੱਲ ਰਾਤ ਹੀ ਭੇਜਤੀ ਸੀਗੀ, ਜਿਹੜੀ ਕਿ ਆਪਣੇ ਕੋਲ ਰਿਸੀਵ ਵੀ ਹੋ ਚੁੱਕੀ ਆ ਪੁਲਿਸ ਵੱਲੋਂ। ਤੇ ਬਸ ਸਾਡੀ ਮੰਗ ਤਾਂ ਇਹ ਆ ਵੀ ਉਹਨਾਂ ਤੇ ਕੋਈ ਬਣਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ।
ਜੇ ਇਨ ਕੇਸ ਕੋਈ ਨਹੀਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਅੰਗ- ਅਗਲਾ ਇਹ ਆ ਵੀ ਅਸੀਂ ਇਸ ਤੋਂ ਬਾਅਦ ਐਸਐਸਪੀ ਸਾਹਿਬ ਕੋਲੇ ਜਾਵਾਂਗੇ ਤੇ ਐਸਐਸਪੀ ਸਾਹਿਬ ਕੋਲੇ ਨੂੰ ਉਹਨਾਂ ਨੂੰ ਵੀ ਮਿਲਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਡਾਕਟਰ ਤਪਿੰਦਰਜੋਤ, ਐਸਐਮਓ Civil ਹਸਪਤਾਲ ਬਰਨਾਲਾ।
ਅੱਜ ਡਾਕਟਰ ਸਾਹਿਬ, ਡਾਕਟਰਾਂ ਵੱਲੋਂ ਵੀ ਸਟ੍ਰਾਈਕ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਕੱਲ੍ਹ ਰਾਤ ਦਾ ਇੰਸੀਡੈਂਟ ਹੈ। ਰਾਤ ਕਰੀਬ ਸਾਢੇ ਦਸ ਪੌਣੇ ਗਿਆਰਾਂ ਵਜੇ ਕੋਈ ਪੇਸ਼ੈਂਟ ਆਇਆ, ਜਿਸ ਦੇ ਰਿਲੇਟਿਵ ਨੇ ਸਾਡੇ ਡਾਕਟਰ ਡਾਕਟਰ ਗਗਨਦੀਪ ਨਾਲ ਬਹੁਤ ਮਿਸਬਿਹੇਵ ਕੀਤਾ, ਉਹਨਾਂ ਨੂੰ ਧਮਕੀਆਂ ਦਿੱਤੀਆਂ, ਉਹਨਾਂ ਦੀ ਮੈਨਹੈਂਡਲਿੰਗ ਵੀ ਕੀਤੀ ਔਰ ਬਹੁਤ ਹੀ ਬੁਰਾ ਵਰਤਾਓ ਕੀਤਾ। ਉਸ ਦੇ ਪ੍ਰੋਟੈਸਟ ਦੇ ਵਿੱਚ ਡਾਕਟਰ ਸਰ, ਜਿਹੜੇ ਡਾਕਟਰ ਸਾਹਿਬਾਨ ਨੇ ਸਾਰੇ, ਉਹ ਪ੍ਰੋਟੈਸਟ ਕਰ ਰਹੇ ਨੇ। ਮਤਲਬ ਉਹਨਾਂ ਦੀ ਡਿਮਾਂਡ ਹੈ ਕਿ ਜੋ ਵੀ ਕੰਸਰਨਡ ਬੰਦੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ।
ਜਿਵੇਂ ਡਾਕਟਰ ਸਾਹਿਬ ਮਰੀਜ਼ ਹੈ, ਮਰੀਜ਼ ਕਾਫੀ ਗਿਣਤੀ ਦੇ ਵਿੱਚ ਮਰੀਜ਼ ਹੈ, ਜਿਵੇਂ ਓਪੀਡੀ ਇੱਥੇ ਕਾਫੀ ਜ਼ਿਆਦਾ ਹੈ ਹੁੰਦੀ ਹੈ ਤੇ ਮਰੀਜ਼ ਅੱਜ ਹੈਰਾਨ ਹੋ ਰਹੇ ਆ, ਮਰੀਜ਼ਾਂ ਵੱਲੋਂ ਹੈਗਾ ਵੀ ਜਿਹੜਾ ਡਾਕਟਰਾਂ ਨੂੰ ਜਿਹੜਾ ਡਿਊਟੀ ਤੇ ਬੈਠਣਾ ਚਾਹੀਦਾ ਹੈ, ਇਸ ਬਾਰੇ।
ਹੂੰ ਹੂੰ ਮਰੀਜ਼ਾਂ ਦੀ ਗੱਲ ਵੀ ਠੀਕ ਹੈ, ਪਰ ਹੁਣ ਡਾਕਟਰਸ ਵੀ ਜਿਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ, ਡਾਕਟਰ ਦੇ ਅਗੇਂਸਟ ਲੋਕ ਇਸ ਤਰ੍ਹਾਂ ਦੀ ਵਾਇਲੈਂਸ ਵੀ ਤਾਂ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਡਾਕਟਰਸ ਦੀ ਡਿਮਾਂਡ ਇਹੀ ਹੈ ਕਿ ਜੋ ਜਿਹੜੇ ਬੰਦਿਆਂ ਨੇ ਇਸ ਤਰ੍ਹਾਂ ਮਿਸਬਿਹੇਵ ਕੀਤਾ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਅਤੇ ਉਹ ਤਾਂ ਡਿਊਟੀ ਕਰਨ ਨੂੰ ਤਿਆਰ ਨੇ।
ਹਸਪੀਟਲ ਵਿੱਚ ਹੋਇਆ।
ਇਹ ਨਾ ਡਾਕਟਰ ਗਗਨਦੀਪ ਨੇ ਜੀ, ਈਐਮਓ, ਐਮਰਜੈਂਸੀ ਮੈਡੀਕਲ ਅਫਸਰ। ਇਹ ਰਾਤ ਦਾ ਇੰਸੀਡੈਂਟ ਆ। ਕੋਈ ਰੋਹਿਤ ਜਿੰਦਲ ਕਰਕੇ ਨਾਂ ਦੇ ਨੇ ਵਿਅਕਤੀ, ਉਹ ਆਏ ਸੀਗੇ ਆਪਣੀ ਮਿਸਿਜ ਨੂੰ ਲੈ ਕੇ ਤੇ ਚੈੱਕਅਪ ਕਰਾਉਣ। ਉੱਥੇ ਉਹ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਲਖੀ ਹੋ ਗਈ ਤੇ ਉਹਦੇ ਕਰਕੇ ਥੋੜ੍ਹੀ ਖਿੱਚਧੂਹ ਹੋ ਗਈ ਤੇ ਡਾਕਟਰ ਗਗਨਦੀਪ ਸਿੰਘ ਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਆ।
ਅਰੈਸਟ ਕਰ ਲਏ ਬੰਦੇ?
ਨਹੀਂ ਜੀ, ਹਲੇ ਤਫਤੀਸ਼ ਜਾਰੀ ਹੈ, ਹਜੇ ਅਰੈਸਟ ਬਾਕੀ ਆ।